ਉਹ ਰੱਸਾ ਜਿਹੜਾ ਹੈਗਾ ਆ, ਲੈ ਜਾ ਆਪਦੇ ਖੇਤ ਖੂਤ ਵਰਤ ਲਈ ਕੋਈ।
ਇਹ ਕਿਵੇਂ ਜੀ?
ਇਹ ਜਦੋਂ ਤੂੰ 93 94 ਨੂੰ ਲੈ ਲਿਆ, ਉਦੋਂ ਬਾਅਦ ਆਊਗਾ ਤੇਰੇ ਕੰਮ। ਤੈਨੂੰ ਆਸੇ-ਪਾਸੇ ਵਾਲੇ ਦੱਸ ਦੇਣਗੇ, ਵਗ ਜਾ।
ਇਹ ਕਿਵੇਂ ਜੀ?
ਚੱਲ ਕੋਈ ਨਾ, ਦੱਸ ਦੇਣਗੇ, ਦੱਸ ਦੇਣਗੇ ਆਪਾਂ ਨੂੰ।
ਦੱਸ ਦੀ ਲਖਵੀਰ ਇਹਨੂੰ ਮਾੜਾ ਜਿਹਾ ਸਮਝਾ ਦੀ ਜਾ ਕੇ।
ਰੱਸਾ ਕਿਵੇਂ ਫੜਾਤਾ ਇਹਨੇ?
ਪਰ ਟਾਲੀ ਨਹੀਂ ਮੇਰੀ ਵਰਤਣੀ, ਆਪਦੀ ਵਰਤ ਲਿਓ।
ਰੱਸਾ ਉਹ ਗਾਲਾਂ ਤਾਂ ਸਰਦਾ ਨਹੀਂ, ਤੈਨੂੰ ਪਤਾ ਹੁਣ ਲਿਮਟਾਂ ਲੁਮਟਾਂ ਵੀ ਘਮਾਉਣੀਆਂ ਹੁੰਦੀਆਂ ਯਾਰ।
ਲੋਕ ਗਾਲਾਂ ਦੇਣਗੇ। ਕਿਉਂ? ਚੱਲ ਫਿਰ ਤੂੰ।
ਬਾਕੀ ਆਪਾਂ ਗਵਾਂਢੀਆਂ ਨੂੰ ਨਹੀਂ ਆਉਣ ਦੇਣਾ, ਇੱਥੇ ਲਾ ਦਈਏ।
ਅੱਛਾ, ਇੱਥੇ ਲਖੜਾ ਮੋਟਰਸਾਈਕਲ ਆ। ਆ ਜਾ, ਦੇਖ ਕੇ ਗੱਲ ਕਰੀ। ਹੋ ਬੈਠਾ ਬਾਈ ਵੀ।
ਦੇਖ ਕੇ ਹੁਣ ਤੈਨੂੰ ਪਤਾ ਵੀ ਬਾਹਰ ਨਹੀਂ ਆਪਾਂ।
ਇਹ ਆ ਗਏ ਦੋ, ਪਹਿਲਾਂ ਦੋ ਮਸਾਂ ਗਲੋਂ ਲਾਹੇ ਆ। ਚਲ ਆਉਣ ਦੇ, ਦੇਖਦੇ ਆ ਕੀ ਕਰਦੇ ਆ।
ਹੈਗਾ।
ਬਾਈ ਤਾਂ ਬੈਠਾ, ਆਪਾਂ ਬਾਹਰ ਨਹੀਂ ਛੱਡਣਾ ਚੰਗਾ।
ਆ ਕੇ ਕਰਦੇ ਆ ਗੱਲ।
ਬਾਹਣ ਨਹੀਂ ਬਸ ਹੱਥੋਂ ਜਾਣ ਦੇਣਾ। ਬਾਈ ਸਤਿ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸ਼੍ਰੀ ਅਕਾਲ, ਹੋਰ ਠੀਕ ਹੋ ਜੀ?
ਕਿਵੇਂ ਆਏ ਹੋ ਜਵਾਨੋ?
ਠੀਕ ਆ,
ਹੋਰ ਬੜੇ ਚਿਰ ਬਾਅਦ ਗੇੜਾ ਮਾਰਿਆ। ਆ ਜਾਓ ਬੈਠੋ।
ਠੀਕ ਆ, ਘਰ
ਬਸ ਜੀ ਇੱਥੇ।
ਉਹ ਇੱਥੇ ਹੀ ਬਹਿ ਜਾਓ, ਆ ਜਾਓ।
ਪਰਿਵਾਰ ਠੀਕ ਆ?
ਆ ਲੈ ਲੈ ਕੁਰਸੀ ਜੀ ਖਿੱਚ ਲਾ।
ਹੋਰ ਕਿਵੇਂ ਅਖਬਾਰ ਪੜ੍ਹੀ
ਹੋਰ
ਹੋਰ ਠੀਕ ਹੈ ਜੀ?
ਜਾਂਦੇ ਹੋ?
ਵਧੀਆ ਵਧੀਆ, ਬਸ ਇੱਥੇ ਵਿਹਲੇ ਸੀਗੇ, ਮੋਟਰ ਤੇ ਟਾਈਮ ਪਾਸ ਕਰ ਲਈਦਾ।
ਅੱਛਾ,
ਬਾਣ ਆਪਣਾ ਠੇਕੇ ਤੇ ਦਿੱਤਾ ਪਿਆ, ਤੈਨੂੰ ਪਤਾ।
ਖੇਤ ਬੈਠੇ ਹੋਏ।
ਹਾਂ, ਗੱਲ ਬਸ ਮਾੜੀ ਮੋਟੀ ਜੀ ਚੱਲੀ ਜਾਂਦੀ ਆ।
ਹਜੇ ਗੱਲ ਹੋਈ ਤਾਂ ਨਹੀਂ? ਤੇ ਆਪ ਦਵਾਉਣਾ ਆਪਣੇ ਬਾਈ ਨੂੰ, ਭਾਈ ਨੂੰ।
ਅੱਛਾ, ਕਿਵੇਂ,
ਹੂੰ। ਇਹ
ਬਾਣ
ਕਿਹੜਾ
ਕਹਿੰਦਾ ਹੋਰ
ਲੈਣਾ ਜੀ ਆਪਾਂ ਬਸ।
ਬਾਣ ਲੈਣਾ?
ਇਹਨੂੰ ਦਵਾਉਣਾ,
ਹਾਂ,
ਅੱਛਾ, ਮਿਲਿਆ ਨਹੀਂ ਪਹਿਲਾਂ?
ਨਹੀਂ ਬਾਈ ਹਜੇ ਕੋਈ ਨਹੀਂ ਮਿਲਿਆ।
ਹੂੰ,
ਬਾਣ ਤੁਹਾਡੇ ਵਾਲਾ,
ਬੰਦਾ ਵਧੀਆ ਆਪਣਾ ਇਹ।
ਅੱਛਾ ਅੱਛਾ ਅੱਛਾ।
ਤੁਹਾਡੇ ਵਾਲਾ ਬਾਣ ਹੀ ਲੈਣਾ ਆਪਾਂ।
ਹਾਂ,
ਇਹ ਆਏ ਆ ਗੱਲ ਵੀ ਦੀਪਿਆ, ਪਿਛਲੇ ਸਾਲ ਬਾਣ ਸੀ ਆਪਣਾ 87,000 ਨੂੰ, ਇੱਕ ਕਿਸ਼ਤ ਸੀਗੀ।
ਠੀਕ ਹੈ ਜੀ। ਅੱਛਾ
ਹਾਂ, ਤੇ ਹੈਂ ਇਹਦੇ 'ਚ ਇਹ ਸੀ ਮੋਟਰ ਵੀ ਉਹ ਚੱਲਦੀਆਂ ਦਿੱਤੀਆਂ ਸੀ ਤੇ ਚੱਲਦੀਆਂ ਲੈਣੀਆਂ ਸੀ,
ਐਤਕੀ ਮਾੜਾ ਜਿਹਾ ਦੇਖ ਲਓ ਜੀ, ਝੋਨਾ ਘੱਟ ਹੋਇਆ, ਮਾੜਾ ਜਿਹਾ ਕੋਈ ਕਰ ਦਿਓ।
ਹਾਂਜੀ
ਉਹ ਤਾਂ ਬਿਹਾਰੀ ਗੱਲ ਆ।
ਤੇ ਟਰਾਂਸਫਾਰਮ ਵੀ ਬਈ ਅਗਲੇ ਦੀ ਸੀ, ਜੇ ਚੋਰੀ ਚੱਪਾ ਹੋ ਗਿਆ ਤਾਂ ਉਹਦੀ ਜ਼ਿੰਮੇਵਾਰੀ ਸੀ ਕੱਲ ਨੂੰ।
ਹਾਂ,
ਹਾਂ ਜੀ ਹਾਂ, ਉਹ ਤਾਂ
ਉਹ ਤਾਂ
ਹਾਂ ਹਾਂ,
ਚਲੋ ਬਾਣ ਵਾਲੇ ਦਾ ਉਹ ਤਾਂ ਸਮਝਦੇ ਆਪਾਂ।
ਸਮਝਦੇ ਆ ਜੀ।
ਠੀਕ ਆ ਨਾ।
ਤੇ ਪੱਕੀ ਰਾਏ ਦੱਸੋ ਸਾਨੂੰ ਵੀ ਕਰ ਦਈਏ ਫਿਰ ਇਹਦੇ ਨਾਲ
ਤੇ ਪੱਕੀ ਰਾਏ ਤਾਂ ਦੇਖ ਲਓ ਵੀ ਹੁਣ ਤੁਸੀਂ ਕੀ ਗਾਹਾਂ ਵੱਧਦੇ ਹੋ।
ਮੈਂ 90 ਨੂੰ ਲੈ ਲੈਂਦੇ ਆ ਜੀ ਆਪਾਂ, 90 ਨੂੰ।
ਹੈਂ, ਥੋੜਾ ਜਿਹਾ ਹੋਰ ਬਾਹਲਾ ਥੋੜਾ ਦੇਖ ਤੂੰ, 93 94 ਰੇਟ ਚੱਲੀ ਜਾਂਦਾ, ਤੈਨੂੰ ਪਤਾ ਹੀ ਆ।
90 ਨੂੰ ਕਰ ਦਈਏ? ਨਹੀਂ ਨਹੀਂ, ਕੋਈ ਨਾ, 90 ਠੀਕ ਆ, 90 ਠੀਕ ਆ।
ਹੈਂ,
ਝੋਨਾ ਘੱਟ ਹੋਇਆ ਜੀ।
ਉਹ ਨਹੀਂ, ਝੋਨਾ ਤਾਂ ਘੱਟ ਹੋਇਆ ਨਾ, ਠੇਕਾ ਤਾਂ ਵਧਿਆ ਹੀ ਆ ਨਾ।
ਠੇਕੇ ਤਾਂ ਨਹੀਂ ਹਾਰਦੇ ਵਧਣੋਂ।
ਹਾਂ, ਹੁਣ ਤੂੰ ਤਾਂ ਲਖਵੀਰ ਆਪ ਸਿਆਣਾ ਵੀ ਠੇਕਾ ਘਟਿਆ ਤਾਂ ਦੱਸ, ਝੋਨਾ ਹੀ ਘਟਿਆ ਨਾ।
ਨਹੀਂ, ਠੇਕਾ ਨਹੀਂ ਘਟਿਆ। ਹੂੰ, ਉਹ
ਠੇਕਾ ਆਸੇ ਪਾਸੇ 5-5 ਹਜ਼ਾਰ 4-4 ਵੱਧ ਗਿਆ।
ਵੱਧ ਗਿਆ, ਵੱਧ ਗਿਆ। ਹਾਂ, 87।
ਠੀਕ ਹੈ, ਆਪਣਾ 87 ਨੂੰ ਸੀਗਾ ਹਨਾ, ਤੇ ਥੋੜਾ ਘਣਾ ਤਾਂ ਖਿੱਚ ਫਿਰ।
ਹੂੰ, ਚੱਲ ਦੇਖ ਬਈ, 90 ਤੋਂ ਬਾਅਦ ਪੁੱਗਦਾ ਕੋਈ?
ਚਲ 92 ਨੂੰ ਲੈ ਲੈਂਦੇ,
ਹੂੰ,
92 ਠੀਕ ਆ ਜੀ, ਠੀਕ ਆ ਹੁਣ ਤਾਂ
92 ਨੂੰ
ਹੈਂ, ਦੇਖ ਲਾ ਤੇਰੇ ਕਹੇ ਕਰਤਾ ਤੈਨੂੰ।
ਠੀਕ ਆ। ਨਹੀਂ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹੈਂ, ਪਰ ਇੱਕ ਗੱਲ, ਮੇਰੀਆਂ ਇੱਕ ਦੋ ਸ਼ਰਤਾਂ ਗਈਆਂ।
ਬਸ, 92 ਨੂੰ। ਦੱਸੋ ਜੀ।
ਸ਼ਰਤਾਂ ਕੀ ਆ?
ਇੱਕ ਤਾਂ ਪਰਾਲੀ ਦੀਆਂ ਗੰਢਾਂ ਬਣਾ ਕੇ ਚੁਕਾਉਣੀਆਂ ਪੈਣਗੀਆਂ, ਠੀਕ ਹੈ।
ਠੀਕ ਹੈ ਜੀ,
ਪੈਸੇ ਇੱਕ ਕਿਸ਼ਤ ਲੈਣੇ ਆ ਬਾਈ ਮੈਂ, ਮੋਟਰਾਂ ਵਾਲਾ ਤੈਨੂੰ ਦੱਸਤਾ, ਠੀਕ ਹੈ।
ਠੀਕ ਹੈ ਜੀ, ਹਾਂਜੀ।
ਦੂਜੇ ਨੰਬਰ ਤੇ ਕੋਈ ਆਸੇ-ਪਾਸੇ ਵਾਲਾ ਬੰਦਾ ਮੇਰੀ ਮੋਟਰ ਤੇ ਨਹੀਂ ਆਉਣਾ ਚਾਹੀਦਾ ਛੋਡੇ ਤੋਂ ਬਿਨਾਂ।
ਅੱਛਾ ਵੀ ਠੀਕ ਹੈ,
ਤੁਸੀਂ ਆਪ ਆਓ ਤੇ ਆਪ ਜਾਓ, ਹੋਰ ਬੰਦਾ ਨਹੀਂ ਇੱਥੇ ਆਉਣਾ ਚਾਹੀਦਾ, ਠੀਕ ਹੈ।
ਠੀਕ ਠੀਕ ਹੈ ਜੀ।
ਤੁਹਾਡਾ ਕੋਈ ਸੀਰੀ ਸਾਂਝੀ ਆ, ਉਹ ਆ ਜਾ ਸਕਦਾ, ਠੀਕ ਹੈ।
ਹੂੰ,
ਦੂਜੇ ਨੰਬਰ ਤੇ ਕੱਦੂ ਰੋਟਾਵੀਟਰ ਨਾ ਕਰਨਾ, ਬਾਣ ਦੇ ਰੋਮ ਬੰਦ ਹੋ ਜਾਂਦੇ ਆ, ਹਲਾਂ ਸੁਹਾਗਿਆਂ ਨਾਲ ਨਾ ਮਾਰੋ, ਰੋਟਾਵੀਟਰ ਨਾਲ, ਠੀਕ ਹੈ?
ਅੱਛਾ, ਠੀਕ ਹੈ ਜੀ।
ਤੇ ਮਤਲਬ ਕਿ ਵੀ ਇਹ ਗੱਲਾਂ ਦਾ ਧਿਆਨ ਰੱਖੀ, ਕਿਉਂ ਫਿਰ ਫਰਕ ਨਹੀਂ ਪੈਂਦਾ। ਪੈਸੇ ਮੈਂ ਇੱਕ ਕਿਸ਼ਤ ਲਊਂਗਾ, ਠੀਕ ਹੈ?
ਠੀਕ ਹੈ ਜੀ।
ਕਿ ਵਾਰੀ ਵਾਰੀ ਫਿਰ ਤੈਨੂੰ ਪਤਾ ਔਖਾ ਹੋ ਜਾਂਦਾ ਕੰਮ ਦੇ ਹਿਸਾਬ ਨਾਲ।
ਹੂੰ, ਠੀਕ ਹੈ।
ਹਾਂ, ਹੋਰ ਦੱਸੋ ਕੋਈ ਸੇਵਾ?
ਨਹੀਂ ਕੋਈ ਨਾ, ਫਿਰ ਆਪਣਾ ਹੋ ਗਿਆ।
ਹਾਂ, ਤੇ
ਮਨਜ਼ੂਰ ਆ ਸ਼ਰਤਾਂ?
ਸ਼ਰਤਾਂ ਮਨਜ਼ੂਰ ਆ ਬਸ।
ਸ਼ਰਤਾਂ ਦੇਖ ਲੈ ਹੁਣ ਤੂੰ ਫਿਰ ਆਪਣੀਆਂ ਕਰੜੀਆਂ ਹੁੰਦੀਆਂ।
ਨਹੀਂ ਨਹੀਂ, ਮਨਜ਼ੂਰ ਆ, ਸ਼ਰਤਾਂ ਮਨਜ਼ੂਰ ਆ, ਬਸ ਆਪਣਾ ਬਾਣ ਹੋ ਗਿਆ, ਬਾਣ ਆਪਣਾ।
ਹੂੰ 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 ਚਲੋ ਠੀਕ ਆ ਫਿਰ।
ਹਾਂ।
ਹਾਂ ਠੀਕ ਆ, ਹੋਰ ਚਾਹ ਦੱਸੋ
ਨਹੀਂ ਨਹੀਂ,
ਠੀਕ ਹੈ Lakhvir,
ਪੀਓਗੇ?
ਚਾਹ ਬਸ। ਕੋਈ ਕੋਈ ਲਿਖ ਲਿਖਾ ਕਰਨਾ ਕਿ ਕਿਵੇਂ
ਹੈਂ?
ਕੋਈ ਲਿਖ
ਆ?
ਉਹ ਤੂੰ ਹੈਗਾ ਯਾਰ,
ਬਸ ਠੀਕ ਆ ਫਿਰ।
ਵੇਖ ਲਓ ਜੀ, ਹੁਣ ਤਾਂ ਲਿਖਣਾ ਲਿਖ ਲਓ ਬਸ।
ਲਿਖਿਆ ਗਿਆ ਬਸ। ਕੋਈ ਨਾ ਮਾਰ ਲਾਂਗੇ ਝਰੀਟਾਂ ਫਿਰ, ਆ ਜਿਓ ਤੜਕੇ,
ਹਾਂ,
ਠੀਕ ਆ, ਚੱਲ
ਸਵੇਰੇ ਆ ਜਿਓ, ਮਾਰ ਲਾਂਗੇ
ਹੁਣ
ਹੋ ਗਈ ਪੱਕੀ ਗੱਲ,
ਚਾਰ ਝਰੀਟਾਂ।
ਆਏ ਆ ਫਿਰ,
ਹੈਂ?
ਪੱਕੀ ਗੱਲ ਆ ਫਿਰ 92।
ਹਾਂ ਬਸ ਗੱਲ ਹੋ ਗਈ, ਠੀਕ ਹੈ।
ਠੀਕ,
ਆਏ ਆ ਨਾ ਫਿਰ, ਇੱਕ ਦੋ ਹੋਰ ਵੀ ਫਿਰਦੇ ਆ।
ਨਾ ਉਹ ਫਿਰਦੇ ਤਾਂ ਮੇਰੇ ਕੋਲ ਪਹਿਲਾਂ ਵੀ ਦੋ ਚਾਰ ਆ ਕੇ ਗਏ ਸੀਗੇ।
ਹਾਂ,
ਚਲੋ ਜਿਹਦੇ ਕਰਮਾਂ 'ਚ ਦਾਣੇ ਆ।
ਨਹੀਂ ਬਸ ਆਪਣਾ ਹੋ ਗਿਆ ਹੁਣ।
ਹਾਂ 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 ਹਾਂ
ਠੀਕ ਹੈ ਜੀ,
ਚੰਗਾ ਜੀ ਫਿਰ।
ਹਾਂ ਹਾਂ, ਉਹ ਗੱਲ ਪੱਕੀ ਹੈ ਫਿਰ, ਮੈਂ
ਚੰਗਾ ਜੀ।
ਪੱਕੀ ਪੱਕੀ
ਹੋਰ ਕਿਸੇ ਨੂੰ।
ਜਮਾ ਜਮਾ ਪੱਕੀ ਹੈ ਜੀ, ਜਮਾ ਪੱਕੀ ਹੈ।
ਪੱਕੀ ਆ ਜਮਾ।
ਠੀਕ ਹੈ ਫਿਰ, ਹੋਰ ਚਾਹ ਤਾਂ ਪੀ ਜਾਂਦੇ
ਨਾ ਨਾ, ਬਸ ਧੰਨਵਾਦ ਜੀ।
ਬਸ ਬਸ,
ਖੇਤ 'ਚ। ਉਹ ਰੱਸਾ ਜਿਹੜਾ ਹੈਗਾ ਆ ਲੈ ਜਾ ਆਪਦੇ ਖੇਤ ਖੂਤ ਵਰਤ ਲਈ ਕੋਈ।
ਇਹ ਕਿਵੇਂ ਜੀ?
ਇਹ ਜਦੋਂ ਤੂੰ 93 94 ਨੂੰ ਲੈ ਲਿਆ, ਉਦੋਂ ਬਾਅਦ ਆਊਗਾ ਤੇਰੇ ਕੰਮ, ਤੈਨੂੰ ਆਸੇ ਪਾਸੇ ਵਾਲੇ ਦੱਸ ਦੇਣਗੇ, ਵਗ ਜਾ।
ਇਹ ਕਿਵੇਂ ਜੀ?
ਚੱਲ ਕੋਈ ਨਾ, ਦੱਸ ਦੇਣਗੇ, ਦੱਸ ਦੇਣਗੇ ਆਪਾਂ ਨੂੰ।
ਦੱਸ ਦੀ ਲਖਵੀਰ ਇਹਨੂੰ ਮਾੜਾ ਜਿਹਾ ਸਮਝਾ ਦੀ ਜਾ ਕੇ, ਪਰ ਟਾਲੀ ਨਹੀਂ ਮੇਰੀ ਵਰਤਣੀ, ਆਪਦੀ ਵਰਤ ਲਿਓ।
ਰੱਸਾ ਕਿਵੇਂ ਫੜਾਤਾ ਇਹਨੇ?
ਇਹ ਕਹਿੰਦਾ ਝੋਨਾ ਘਟ ਗਿਆ, ਕਿਤੇ ਉੱਥੇ ਰੱਸੇ ਨਾਲ ਨਾ ਲੌਂਕੀ ਜਾਈ।
ਰੱਸਾ ਕਿਵੇਂ ਫੜਾਤਾ? ਅੱਛਾ, ਸੁਝਾਅ ਦਿੱਤਾ ਇਹਨੇ ਆਪਾਂ ਨੂੰ।
ਇਹਨੇ ਸੁਝਾਅ ਦਿੱਤਾ ਆਪਾਂ ਨੂੰ। ਹਾਂ, ਕਹਿੰਦਾ ਜਿਹਨੇ ਬਾਂਹ ਠੇਕੇ ਤੇ ਮਹਿੰਗੇ ਲਈ ਜਾਂਦੇ ਆ।
ਠੀਕ ਆ ਬਈ, ਫਾਹਾ ਦਾ ਲੈਣਗੇ ਇੱਕ ਦਿਨ, ਜਿੱਦੇ ਮਰਜ਼ੀ ਲੈ ਲੈਣ।
ਹਾਂ ਠੀਕ ਹੈ।
ਠੀਕ ਆ।
ਦੋਸਤੋ, ਇਹ ਵੀਡੀਓ ਬਣਾਈ ਸੀਗੀ, ਜਿਹੜੇ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ, ਬਾਣ ਠੇਕੇ ਤੇ ਜਿਹੜੇ ਮਹਿੰਗੇ ਲੈ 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 ਰਹੇ ਨੇ, ਝੋਨਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਘਟ ਗਿਆ, ਤੇ ਇਸ ਕਰਕੇ ਉਹਨਾਂ ਨੂੰ ਕਹਿੰਦੇ ਆ, ਬੇਨਤੀ ਕਰਦੇ ਆ ਵੀ ਝੋਨਾ ਘੱਟ ਹੈ, ਵੀ ਐਵੇਂ 90 92 ਨੂੰ ਲੈ ਕੇ ਆਪਦੇ ਸਿਰ ਫਾਹਾ ਨਾ ਬਣੋ ਤੇ ਘੱਟ ਲਓ। ਬਾਣ ਠੇਕੇ ਤੇ ਜਿਹੜੇ ਦਿੰਦੇ ਉਹਨਾਂ ਨੂੰ ਵੀ ਬੇਨਤੀ ਹੈ ਵੀ ਆਪਦਾ ਜਾਇਜ਼ ਰੇਟਾਂ ਤੇ ਦਿਆ ਕਰਨ, ਤਾਂ ਜੋ ਕਿਸੇ ਨੂੰ ਕੁਝ ਚਾਰ ਦਾਣੇ ਬਚ ਵੀ ਜਾਣ।
ਜਦੋਂ ਜਿੱਦ ਚ ਠੇਕੇ ਨਾ ਵਧਾਓ, ਇਹੀ ਅਪੀਲ ਆ ਸਾਡੀ।
ਧੰਨਵਾਦ।